ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਦਿਖਾਉਂਦੇ ਤੁਹਾਨੂੰ ਆਪਣੇ ਘਰ ਦੇ ਕੰਮ। ਤੇ ਪਹਿਲਾਂ ਆਪਾਂ ਅੱਜ ਨਾ ਸਾਢੇ ਕੁ ਨੌ ਵਜੇ ਲਾਈਟ ਦਾ ਕੱਟ ਲੱਗ ਗਿਆ ਸੀਗਾ ਤੇ ਕੁਛ ਤੋਂ ਟੈਂਕੀ 'ਚ ਆਪਣਾ ਪਾਣੀ ਖਤਮ ਹੋਣ ਕਰਕੇ ਤੇ ਆਪਣਾ ਕੰਮ ਅੱਜ ਲੇਟ ਹੀ ਖਤਮ ਹੋਇਆਗਾ। ਤੇ ਪਹਿਲਾਂ ਆਪਾਂ ਫਿਰ ਜਦੋਂ ਲਾਈਟ ਆਈ ਕੱਪੜੇ ਧੋਤੇ, ਕੱਪੜੇ ਧੋ ਕੇ ਆਪਾਂ ਬੱਚਿਆਂ ਦੇ ਬੈੱਡ ਤੇ ਰੱਖ ਲਏ ਸੀਗੇ ਤੇ ਬੈੱਡ ਤੇ ਹੁਣ ਕੁਛ ਕੁ ਦੀਆਂ ਤਹਾਂ ਮਾਰ ਕੇ ਰੱਖ ਲਈਆਂ ਤੇ ਕੁਛ ਦੀਆਂ ਤਹਾਂ ਮਾਰਨ ਵਾਲੀਆਂ ਇੱਧਰ ਟੰਗ ਤੇ ਜੀ ਕਿੱਲੀਆਂ ਤੇ। ਤੇ ਪ੍ਰਭਜੋਤ ਪਈ ਹੈ ਸੁੱਤੀ। ਨੀਤੂ ਕਰਦੀ ਹੈ ਜੀ ਆਪਣੀ ਛੁੱਟੀਆਂ ਦਾ ਕੰਮ, ਇਹਨਾਂ ਨੂੰ ਮਿਲੀਆਂ ਸੀਗੀਆਂ ਵਰਕ ਸੀਟਾਂ। ਤੇ ਨੀਤੂ ਅੱਜ ਪਹਿਲੇ ਦਿਨ ਹੀ ਸਟਾਰਟ ਕਰਦੀ ਹੈ ਕਿਉਂਕਿ ਇਹ ਪਹਿਲਾਂ ਹੀ ਆ ਗਈ ਸੀਗੀ। ਛੁੱਟੀਆਂ ਮਿਲਣ, ਜਦੋਂ ਛੁੱਟੀਆਂ ਮਿਲੀਆਂ ਸੀਗੀਆਂ, ਛੁੱਟੀਆਂ ਮਿਲਣ ਸਾਰ ਆ ਗਈ ਸੀਗੀ। ਤੇ ਅਸੀਂ ਆਏ ਸੀਗੇ ਨੌ ਤਰੀਕ ਨੂੰ ਤੇ ਕੰਮ ਮੈਂ ਇਹਦਾ ਲੈ ਲੈ ਕੇ ਆਈ ਸੀਗੀ। ਕਹਿੰਦੀ ਮੰਮਾ ਜਦੋਂ ਤੁਸੀਂ ਆਏ ਮੇਰਾ ਕੰਮ ਚੱਕ ਲਿਆਇਓ। ਤੇ ਅੱਜ ਤੋਂ ਹੀ ਸਟਾਰਟ ਕਰ ਲੂਗੀ ਇਹਦਾ ਕੰਮ, ਹੌਲੀ ਹੌਲੀ ਕਰ ਲੂਗੀ ਉਹਨੇ ਦਿਨਾਂ ਦੇ ਵਿੱਚ। ਇੱਧਰ ਆਪਣੀ ਪਈ ਹੈ ਪ੍ਰਭਜੋਤ ਸੁੱਤੀ, ਆਪਦੀ ਮਸਤੀ 'ਚ ਹੀ ਪਈ ਹੈਗੀ ਸੁੱਤੀ ਜੀ। ਸੀਸੀ ਤਾਂ ਅਸੀਂ ਇਹਨੂੰ ਕਹਿੰਦੇ ਆ ਮੇਰੀ ਮੰਮੀ ਨੂੰ ਵੀ ਸੀਸੀ ਇਹਨੂੰ ਹਟਾ ਦੇ, ਪਰ ਸੀਸੀ ਤਾਂ ਖਹਿੜਾ ਨਹੀਂ ਛੱਡਦੀ, ਪਤਾ ਨਹੀਂ ਕਿਉਂ। ਤੇ ਰੋਟੀ ਪਾਣੀ ਬਹੁਤ ਘੱਟ ਖਾਂਦੀ ਹੈਗੀ ਜੀ। ਤੇ ਚਾਹ ਪਾਣੀ ਇਸ ਗਲਾਸ ਨਾਲ ਸਾਡੀ ਰੀਸ ਨਾਲ ਤਾਂ ਭਾਵੇਂ ਪੀ ਲਵੇ, ਤੇ ਜਦੋਂ ਇਕੱਲੀ ਹੁੰਦੀ ਹੈਗੀ ਫਿਰ ਤਾਂ ਸੀਸੀ ਦਾ ਹੀ ਬਾਹਲਾ ਲਾਲਚ ਕਰਦੀ ਹੈ। ਜਦੋਂ ਸਕੂਲ ਜਾਂਦੀ ਹੈ ਉਦੋਂ ਪਤਾ ਨਹੀਂ ਕਿਵੇਂ ਸਾਰਦੀ ਹੈਗੀ। ਉਦੋਂ ਮੈਡਮ ਕਹਿੰਦੀ ਸੀਸੀ ਨਹੀਂ ਦੇਣੀ ਇਹਨੂੰ, ਸੀਸੀ ਉਦੋਂ ਅਸੀਂ ਪਾਉਂਦੇ ਨਹੀਂ ਗੇ। ਘਰੇ ਆ ਕੇ ਦੁੱਧ ਵਾਲੀ ਸੀਸੀ ਪੀ ਕੇ ਫੇਰ ਸੌਂ ਜਾਂਦੀ ਹੈਗੀ। ਟਾਈਮ ਜੀ ਹੁਣ ਤਿੰਨ ਵੱਜਣ ਵਾਲੇ ਹੈਗੇ, ਤਿੰਨ ਵੱਜਣ ਚ ਰਹਿੰਦੇ ਦਸ ਮਿੰਟ। ਇੱਧਰ ਹੈਗੀਆਂ ਆਪਣੇ ਵੀਰੇ ਦੀਆਂ ਫੋਟੋਆਂ। ਤੇ ਵੇਖੋ ਜੀ ਮੂਸੇ ਵਾਲੇ ਦੀ ਵੀ ਫੋਟੋ ਹੈਗੀ, ਇੱਕ ਇੱਧਰ ਜਗਤਾਰ ਦੀ ਫੋਟੋ ਹੋਰ ਹੈਗੀ। ਆਪਾਂ ਜੀ ਦੋ ਵਜੇ ਵਾਲਾ ਚਾਹ ਪਾਣੀ ਪੀ ਲਿਆ ਤੇ ਚਾਹ ਪੀ ਕੇ ਆਪਾਂ ਮਾਂਜ ਕੇ ਰੱਖਤੇ ਭਾਂਡੇ ਆਪਣੇ। ਤੇ ਸਵੇਰੋਂ ਮੰਮੀ ਦਾਲ ਤੋਂ ਸਵੇਰੇ ਵੀ ਬਣਾ ਕੇ ਰੱਖ ਗਈ ਸੀ ਤਲੇ ਵੇ ਛੋਲਿਆਂ ਦੀ, ਤੇ ਹੁਣ ਉਹਨੂੰ ਆਪਾਂ ਪਿਆਜ਼ ਤੇ ਲਸਣ ਦਾ ਤੜਕਾ ਕੱਟ ਕੇ ਲਾ ਲਾਂਗੇ। ਤੇ ਪ੍ਰਭਜੋਤ ਨੂੰ ਘਰੇ ਛੱਡ ਗਏ ਸੀਗੇ, ਮੰਮੀ ਕਹਿੰਦੀ ਵੀ ਮੈਂ ਗਰਮੀ ਵਾਲੀ ਹੈਗੀ ਵੀ ਔਖਾ ਹੋਊਗਾ ਮੈਨੂੰ ਰਾਹ ਦੇ ਵਿੱਚ, ਵੀ ਤੂੰ ਪ੍ਰਭਜੋਤ ਨੂੰ ਘਰੇ ਰੱਖ ਲੈ, ਕਹਿੰਦੀ ਫਿਰ ਤੈਨੂੰ ਵੀ ਔਖਾ ਹੋ ਜਾਊਗਾ ਇਹਦੇ ਨਾਲ ਕੰਮ ਕਰਨਾ। ਤੇ ਬਾਹਰੇ ਬਹੁਤ ਜ਼ਿਆਦਾ ਧੁੱਪ ਆ ਗਈ ਜੀ, ਦਿਖਾਉਣੇ ਤੁਹਾਨੂੰ। ਹਨੇਰੀ ਵੀ ਬਹੁਤ ਚੱਲ ਰਹੀ ਹੈ ਹਵਾ, ਦੇਖੋ ਜੀ।
ਬਹੁਤ ਗਰਮੀ ਪੈ ਰਹੀ ਹੈਗੀ। ਤੇ ਇੱਧਰ ਆਪਣੀਆਂ ਮੈਸਾਂ ਗਈਆਂ ਵੀਆਂ ਟੋਬੇ ਤੇ, ਆਉਣ ਵਾਲੀਆਂ ਸਾਢੇ ਕੁ ਤਿੰਨ ਪੌਣੇ ਚਾਰ ਆ ਜਾਂਦੀਆਂ ਗੀਆਂ ਜੀ। ਵਧੀਆ ਨਹਾ ਆਉਂਦੀਆਂ ਤੇ ਕੁਛ ਉੱਥੇ ਬਹੁਤ ਛਾਂ ਵਾਲੇ ਦਰਖਤ ਲੱਗੇ ਹੋਏ ਹੈਗੇ, ਬੈਠ ਜਾਂਦੀਆਂ, ਪਾਣੀ ਧਾਣੀ ਪੀ ਲੈਂਦੀਆਂ, ਨਹਾ ਕੇ ਆ ਜਾਂਦੀਆਂ ਵਧੀਆ ਆਪਦੇ ਟਾਈਮ ਨਾਲ ਘਰੇ। ਨਹੀਂ ਤਾਂ ਘਰੇ ਬੰਨੀਆਂ ਵੀਆਂ ਮੈਸਾਂ ਤਾਂ ਬਹੁਤ ਜ਼ਿਆਦਾ ਗਰਮੀ ਮੰਨਦੀਆਂ ਜੀ, ਤੌਂਸਦੀਆਂ ਰਹਿੰਦੀਆਂ। ਚਾਹ ਪਾਣੀ ਪੀ ਲਿਆ ਜੀ ਆਪਾਂ, ਭਾਂਡੇ ਆਪਣੇ ਮਾਂਜ ਕੇ ਰੱਖਤੇ ਤੇ ਮੰਮੀ ਸਵੇਰੋਂ ਦਾਲ ਚੁੱਲ੍ਹੇ ਤੇ ਬਣਾ ਕੇ ਰੱਖ ਗਏ ਸੀਗੇ ਦਲੇ ਹੋਏ ਛੋਲਿਆਂ ਦੀ। ਤੇ ਆਪਾਂ ਹੁਣ ਤੜਕੇ ਦੀ ਤਿਆਰੀ ਕਰਾਂਗੇ, ਪਿਆਜ਼ ਤੇ ਇੱਕ ਗੰਢਾ ਲਸਣ ਦਾ ਪਾਵਾਂਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਜੀ, ਆਪਾਂ ਇੱਕੋ ਹੀ ਗੰਢਾ ਪਾਵਾਂਗੇ ਲਸਣ ਦਾ, ਗਰਮ ਹੁੰਦਾ ਗਾ। ਤੇ ਤੜਕੇ ਚੀਰ ਕੇ ਰੱਖ ਰੱਖ ਲੈਂਦੇ ਹੈਗੇ ਤੇ ਆਪਾਂ ਸਾਢੇ ਕੁ ਚਾਰ ਵਜੇ ਤੜਕਾ ਲਾ ਦਾਂਗੇ ਦਾਲ ਨੂੰ। ਤੇ ਮੰਮੀ ਮੇਰੇ ਨੂੰ ਆਉਂਦਿਆਂ ਨੂੰ ਅੱਥ ਨਹੀਂ ਹੋ ਜਾਊਗਾ, ਕਾਫੀ ਦੂਰ ਗਏ ਹੈਗੇ। ਆਪਾਂ ਜੀ ਸ਼ਾਮ ਦੀ ਸਬਜ਼ੀ ਦੀ ਦਾਲ ਸਬਜ਼ੀ ਦੀ ਤਿਆਰੀ ਕਰ ਲਈ ਤੇ ਇੱਧਰ ਆਪਾਂ ਦਲੇ ਹੋਏ ਛੋਲਿਆਂ ਦੀ ਚੁੱਲ੍ਹੇ ਤੇ ਦਾਲ ਬਣਾ ਕੇ ਸੁਬਹ ਹੀ ਰੱਖ ਲਈ ਸੀਗੀ, ਕਿਉਂਕਿ ਇਸ ਵੇਲੇ ਤਾਂ ਧੁੱਪ ਬਾਹਲੀ ਹੋ ਜਾਂਦੀ ਹੈ ਜੀ ਚੁੱਲ੍ਹੇ ਤੇ। ਤੇ ਆਪਾਂ ਤੜਕਾ ਲਾ ਕੇ ਲਸਣ ਗੰਢੇ ਦਾ ਤੇ ਇਹਦੇ ਵਿੱਚ ਮਿਕਸ ਕਰ ਲਾਂਗੇ। ਹਵਾ ਵਾਲੀ ਤੇ ਦਾਲ ਆਪਣੀ ਹੋ ਗਈ ਤਿਆਰ ਜੀ। ਤੇ ਆਪਾਂ ਟਾਈਮ ਤਾਂ ਹੋ ਗਿਆ ਜੀ ਸਾਢੇ ਚਾਰ ਪੌਣੇ ਪੰਜ ਦਾ ਹੋਇਆ ਹੋਇਆ ਹੈਗਾ ਟਾਈਮ। ਆਪਾਂ ਲਸਣ ਤੇ ਪਿਆਜ਼ ਕੱਟ ਕੇ ਜੀ ਤੜਕਾ ਲਾ ਲਿਆ। ਆਪਾਂ ਦਲੇ ਹੋਏ ਛੋਲਿਆਂ ਦੀ ਦਾਲ ਬਣਾਈ ਸੀਗੀ ਤੇ ਇਹਨੂੰ ਕੇਰਾਂ ਆਪਾਂ ਤੜਕਾ ਇਹਦੇ ਵਿੱਚ ਲਾ ਕੇ ਇਹਨੂੰ ਹਿਲਾ ਕੇ ਰੱਖ ਦਾਂਗੇ, ਜਦੋਂ ਆਪਾਂ ਨਾ ਰੋਟੀ ਖਾਣੀ ਹੋਊ ਉਦੋਂ ਗਰਮ ਕਰ ਲਾਂਗੇ। ਟਾਈਮ ਹੁਣ ਹੋਏਗਾ ਜੀ ਪੌਣੇ ਪੰਜ ਦਾ। ਗੈਸ ਕਰਕੇ ਬੰਦ, ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ। ਧੁੱਪ ਬਹੁਤ ਜ਼ਿਆਦਾ ਪੈਂਦੀ ਹੈ ਜੀ। ਜੋਤ ਹੁਣੀ ਖਿੱਚ ਕੇ ਲਿਆਏ ਸੀਗੇ ਬਾਹਰ, ਉਧਰੋਂ ਆਪਣੇ ਖੇਤਾਂ ਕੰਨੀ ਖੰਭਾ ਪਿਆ ਸੀਗਾ, ਖੰਭਾ ਖਿੱਚ ਕੇ ਲਿਆਏ ਸੀਗੇ ਤੇ ਖੰਭੇ ਦੇ ਨਾ ਤਿੰਨ ਥਾਵਾਂ ਉਹਨਾਂ ਨੇ ਟੋਟੇ ਕੀਤੇ ਹੈਗੇ ਜੀ, ਤੁਹਾਨੂੰ ਦਿਖਾਉਣੇ ਹੈਗੇ।
ਦੇਖੋ ਜੀ, ਇੱਧਰ ਆਪਣੀਆਂ ਖੜੀਆਂ ਜੀ ਮੈਸਾਂ ਟੋਬੇ ਚੋਂ ਆ ਗਈਆਂ। ਤੇ ਆਪਾਂ ਨੂੰ ਕਈ ਵਾਰੀ ਇਹ ਆਪਣੀ ਮੈਸਾਂ ਦੀ ਜੇਕਰ ਟੋਬੇ ਤੋਂ ਇਹ ਨਾ ਕਿ ਇੱਕ ਦੂਜੀ ਮੈਂਸ ਦੇ ਨਾਲੋਂ ਤਾਂ ਆਪਣੇ ਘਰੇ ਆ ਜਾਂਦੀਆਂ। ਜਿਹੜੀ ਕੋਈ ਆਪਾਂ ਨਵੀਂ ਮੈਂਸ ਲੈਂਦੇ ਆਂਗੇ, ਉਹਦੇ ਸਿੰਗਾਂ ਤੇ ਨਾ ਆਪਾਂ ਰੰਗ ਕਰ ਦਿੰਦੇ ਹਾਂ ਵੀ ਆਪਣੀ ਮੈਂਸ ਦੀ ਆਪਾਂ ਨੂੰ ਪਹਿਚਾਣ ਰਹੇ। ਤੇ ਆਹ ਵਾਲੀ ਮੈਂਸ ਤੇ ਆਪਾਂ ਸਿੰਗਾਂ ਤੇ ਲਾਲ ਰੰਗ ਕਰਕੇ ਰੱਖਿਆ ਹੈਗਾ, ਫਿਰ ਇਹਨਾਂ ਨੂੰ ਆਪਾਂ ਨੂੰ ਪਤਾ ਲੱਗ ਜਾਂਦਾ ਆਪਣੀ ਮੈਂਸ ਦਾ। ਇੱਕ ਆਪਣੀ ਆ ਵੱਛੀ ਹੈ ਜੀ ਕਾਲੀ। ਪ੍ਰਭਜੋਤ ਉੱਧਰ ਹਾਕਾਂ ਮਾਰੀ ਜਾਂਦੇ ਆ, ਜਿੰਨੀ ਤੂੰ ਜਾਈ ਆ ਪ੍ਰਭਜੋਤ ਕੋਲੇ। ਤੇ ਇੱਧਰ ਆਪਾਂ ਬੰਨ ਦਿੰਦੇ ਆ ਜੀ, ਜਦੋਂ ਸਾਢੇ ਕੁ ਚਾਰ ਵਜੇ ਆਉਂਦੀਆਂ ਮੈਸਾਂ ਟੋਬੇ ਤੋਂ, ਉਦੋਂ ਬੰਨ ਦਿੰਦੇ, ਪੱਖੇ ਲੱਗੇ ਵੇ ਆਪਣੇ ਇੱਧਰ। ਤੇ ਫਿਰ ਆਪਾਂ ਆਥਣੇ ਜਦੋਂ ਧਾਰਾਂ ਕੱਢਣੀਆਂ ਹੁੰਦੀਆਂ ਹੈਗੀਆਂ, ਆਪਾਂ ਬੰਨ ਦਿੰਦੇ ਇੱਧਰ ਖੁਰਨੀ ਤੇ ਛਾਂ ਆ ਜਾਂਦੀ ਹੈਗੀ, ਪਾਣੀ ਪਿਲਾ ਕੇ ਨਾ ਉੱਧਰੋਂ। ਤੇ ਇੱਧਰ ਮੈਸਾਂ ਬੰਨ ਦਿੰਦੇ ਹੈਗੇ, ਇੱਧਰੋਂ ਪਰਛਾਵਾਂ ਮੁੜਿਆ ਆਊਗਾ, ਫਿਰ ਛਾਂ ਆ ਜਾਂਦੀ ਹੈਗੀ। ਮੱਛਰ ਵਾਲੇ ਬਲਮ ਵੀ ਲਾ ਰੱਖੇ ਹੈਗੇ, ਛੱਡ ਦਿੰਦੇ ਹੈਗੇ। ਕਈ ਵਾਰੀ ਮੱਛਰ ਜਿਹਾ ਹਲੇ ਆਇਆ ਤਾਂ ਹੈ ਨੀਗਾ, ਹੁਣ ਧੁੱਪ ਦੇ ਨਾਲ ਹਲੇ ਹੋਇਆ ਨੀਗਾ ਮੱਛਰ, ਫਿਰ ਵੀ ਹੁਣ ਲਾ ਦਿੰਦੇ, ਚਲੋ ਇੱਧਰੋਂ ਚਾਨਣ ਰਹਿੰਦਾ ਹੈਗਾ, ਪਿੱਛੇ ਪਤਾ ਨਹੀਂ ਲੱਗਦਾ ਹੈਗਾ ਮੈਸ ਖੁੱਲੀ ਦਾ। ਤੇ ਇੱਧਰ ਆਪਣਾ ਖੜਾ ਟੈਂਪੂ ਤੇ ਇੱਧਰ ਟਰੈਕਟਰ ਖੜਾ। ਇੱਧਰ ਮੰਮੀ ਹੁਣਿਆਂ ਨੇ ਪਾਥੀਆਂ ਪੱਥ ਪੱਥ ਕੇ ਗਹਾਰਾ ਲਾ ਰੱਖਿਆ ਹੈਗਾ। ਇੱਕ ਗਹਾਰਾ ਸੀਗਾ, ਉਹ ਤੂੜੀ ਦੇ ਵਿੱਚ ਲਾ ਕੇ ਉੱਪਰ ਤੂੜੀ ਪਾਈ ਵੀ ਹੈਗੀ, ਕਹਿੰਦੇ ਚਲੋ ਸਿਆਲ 'ਚ ਵਰਤਾਂਗੇ, ਕੁਛ ਇੱਧਰ ਪਈਆਂ ਹੈਗੀਆਂ। ਤੇ ਗਰਮੀ ਬਹੁਤ ਹੈ ਜੀ, ਗਰਮੀ ਬਾਹਲੀ ਪੈਂਦੀ ਹੈਗੀ, ਇੱਕ ਪਰਸੈਂਟ ਵੀ ਨਹੀਂ ਘਟੀ ਗੀ, ਹਨੇਰੀ ਆ ਜਾਂਦੀ ਹੈਗੀ। ਮੀਂਹ ਮੂੰਹ ਇੱਧਰ ਜਮੀ ਨਹੀਂ ਪਿਆ, ਉੱਧਰ ਰਾਜੀਏ ਬੰਨੀ ਤਾਂ ਮੀਂਹ ਇੱਕ ਦੋ ਵਾਰੀ ਸੜਾਕਾ ਜਿਹਾ ਪੈ ਗਿਆ। ਤੇ ਇੱਧਰ ਤਾਂ ਜਮੀ ਮੰਮੀ ਕਹਿੰਦੀ ਕਣੀ ਵੀ ਨਹੀਂ ਦਿਖਾਈ ਰੱਬ ਨੇ। ਇੱਧਰ ਜੀ ਆਪਣੇ ਚਾਚੇ ਕੀ ਤੂੜੀ ਦਾ ਕੁੱਪ ਲਾਇਆ ਸੀਗਾ, ਇਹ ਹਨੇਰੀ ਦੇ ਨਾਲ ਟੇਢਾ ਹੀ ਹੋ ਗਿਆ। ਤੇ ਇੱਧਰ ਇਹਨਾਂ ਦੀਆਂ ਪਾਇਆ ਹੋਇਆ ਅਚਾਰ, ਆਪੋ ਆਪਣੇ ਗਹਾਰੇ ਲਾਏ ਵੇ ਜੀ, ਪਾਥੀਆਂ ਪੱਥਦੇ ਆ। ਤੇ ਇੱਧਰ ਵੀ ਇਹਨਾਂ ਦਾ ਥਾਂ ਪਿਆ, ਇੱਥੇ ਦੋ ਦੋ ਤਿੰਨ ਘਰਾਂ ਦਾ ਹੈਗਾ ਇਹ ਘਰ। ਇੱਧਰ ਹੌਲੀ ਹੌਲੀ ਇੱਧਰ ਘਰ ਪਾਉਣਗੇ, ਫਿਰ ਆਪਣਾ ਇੱਧਰ ਜ਼ਿਆਦੇ ਮਾਹੌਲ ਬਣ ਜੂਗਾ ਰਹਿਣ ਦਾ। ਇੱਧਰ ਵੀ ਇੱਧਰ ਸੜਕ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਸੁੰਨਾ ਜਿਹਾ ਹੀ ਲੱਗਦਾ ਗਾ। ਤੇ ਉੱਧਰੋਂ ਮੇਨ ਸੜਕ ਜਾਂਦੀ ਹੈਗੀ ਗਿਆਲਾਂ ਨੂੰ। ਦੇਖੋ ਜੀ।